ਪਹਾੜਾਂ ਵਿੱਚ ਹੋ ਰਹੀ ਬਾਰਿਸ਼ ਨੇ ਪੰਜਾਬ ਦੇ ਵਿੱਚ ਹਾਹਾਕਾਰ ਮਚਾ ਦਿੱਤੀ ਹੈ। ਉੱਥੇ ਹੀ ਜੰਮੂ ਕਸ਼ਮੀਰ, ਹਿਮਾਚਲ ਦੇ ਨਾਲ ਲੱਗਦੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਨਦੀਆਂ ਨਹਿਰਾਂ ਦਾ ਪਾਣੀ ਪੱਧਰ ਜਿਹੜਾ ਆ ਉਹ ਵਧਣ ਲੱਗ ਗਿਆ, ਜਿਸ ਕਾਰਨ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਉੱਥੇ ਹੀ ਇਸ ਵੇਲੇ ਰਾਵੀ ਵੀ ਪੂਰੇ ਉਫਾਨ ਦੇ ਉੱਤੇ ਚੱਲ ਰਹੀ ਹੈ। ਰਾਵੀ ਦੇ ਨਾਲ ਲੱਗਦੇ ਪਿੰਡਾਂ ਨੂੰ ਇਸ ਵੇਲੇ ਖਤਰੇ ਦੇ ਨਿਸ਼ਾਨ ਤੇ ਮੰਨਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਪ੍ਰਸ਼ਾਸਨ ਵੀ ਆਪਣੇ ਜਿਹੜਾ ਕਿ ਪੂਰੇ ਡਿਊਟੀ ਦੇ ਉੱਤੇ ਤਾਇਨਾਤ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਨੇ ਉਹਨਾਂ ਹੀ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਤੇ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਣੀ ਮਹੇਸ਼ ਯਾਤਰਾ ਨੂੰ ਲੈ ਕੇ ਕੁਝ ਦਿਨ ਲਈ ਰੋਕ ਵੀ ਦਿੱਤਾ ਗਿਆ। ਤਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਨੇ ਕਿਹਾ ਹੈ ਕਿ ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਪਠਾਨਕੋਟ ਦੀਆਂ ਨਦੀਆਂ ਨਹਿਰਾਂ ਜਿਹੜੀਆਂ ਕਿ ਉਫਾਨ ਦੇ ਵਿੱਚ ਨੇ, ਪਰੰਤੂ ਜ਼ਿਲ੍ਹਾ ਪ੍ਰਸ਼ਾਸਨ ਇਹਨਾਂ ਨੂੰ ਨਜਿੱਠਣ ਲਈ ਪੂਰੀ ਤਰ੍ਹਾਂ ਤਿਆਰ ਹੈ।
ਅੰਦਰ ਸਮੁੱਚੀ ਸਾਡੀ ਟੀਮ ਸਮੇਤ ਸਾਡੇ ਸੀਐਮ ਸਾਹਿਬ, ਤੁਸੀਂ ਦੇਖ ਰਹੇ ਹੋ ਜ਼ਮੀਨ ਦੇ ਉੱਤੇ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਆ। ਸੋ ਮੇਰਾ ਇਲਾਕਾ ਵਿਧਾਨ ਸਭਾ ਹਲਕਾ ਭੋਆ, ਜ਼ਿਲ੍ਹਾ ਪਠਾਨਕੋਟ, ਜਿੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਪਾਣੀ ਦਾ ਪ੍ਰਵੇਸ਼ ਹੋਇਆ ਤੇ ਖਾਸ ਕਰਕੇ ਜਿਹੜਾ ਜੰਮੂ ਕਸ਼ਮੀਰ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ ਪਹਾੜਾਂ ਦੇ ਉੱਤੇ, ਉਹ ਮੀਂਹ ਕਰਕੇ ਲਗਾਤਾਰ ਜਿਹੜੇ ਨਾਲੇ ਨੇ ਸਾਡੇ ਛੋਟੇ ਛੋਟੇ ਦਰਿਆ ਨੇ ਉਹ ਉਫਾਨ ਦੇ ਉੱਤੇ ਆ ਔਰ ਇਸ ਪਾਣੀ ਨੇ ਕਾਫੀ ਨੁਕਸਾਨ ਵੀ ਕੀਤਾ ਸਾਡਾ। ਮੈਂ ਕੱਲ੍ਹ ਵੀ ਇਸ ਏਰੀਏ 'ਚ ਸੀਗਾ ਔਰ ਸਾਡਾ ਜਿਹੜਾ ਉਹ ਜਲਾਲੀਏ ਪੁਲ ਦੇ ਕੋਲ ਇੱਕ ਕਾਫੀ ਵੱਡਾ ਪਾੜ ਜਿਹੜਾ ਨਹਿਰ ਉਹਦਾ ਪਿਆ ਰੋਡ ਦੇ ਵਿੱਚ, ਉਹ ਰੋਡ ਕਾਫੀ ਜਿਹੜਾ ਉਹ ਟੁੱਟਿਆ। ਸੋ ਅੱਜ ਵੀ ਅਸੀਂ ਇਸ ਇਲਾਕੇ ਦੇ ਅੰਦਰ ਆ। ਇਸ ਤੋਂ ਪਹਿਲੋਂ ਅਸੀਂ ਯੂਬੀਡੀਸੀ ਨਹਿਰ ਦੇ ਉੱਤੇ ਜਿਹੜਾ ਪਾੜ ਪਿਆ ਉਹ ਦੇਖਿਆ ਔਰ ਅਧਿਕਾਰੀਆਂ ਨੂੰ ਨਾਲ ਲੈ ਕੇ ਉਹਦਾ ਸਾਰਾ ਬਣਾ ਰਹੇ ਹਾਂ ਅਸੀਂ ਵੀ ਕਿਵੇਂ ਉਹਦੇ ਤੋਂ ਲੋਕਾਂ ਦਾ ਬਚਾਅ ਕਰਨਾ। ਔਰ ਇਸ ਵੇਲੇ ਅਸੀਂ ਕਥਲੌਰ ਜਿਹੜਾ ਏਰੀਏ ਦੇ ਅੰਦਰ ਆ ਰਾਵੀ ਦੇ ਪੁਲ ਦੇ ਉੱਤੇ, ਸੋ ਮੇਰੇ ਨਾਲ ਸਾਡੇ ਐਸਐਸਪੀ ਪਠਾਨਕੋਟ ਦਲਜਿੰਦਰ ਢਿੱਲੋਂ ਜੀ, ਸਾਡੇ ਏਡੀਸੀ ਹਰਦੀਪ ਸਿੰਘ ਜੀ ਤੋਂ ਸਾਰੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਸਾਹਿਬਾਨ ਲਗਾਤਾਰ ਅਸੀਂ ਮਤਲਬ ਨਿਗਾਹ ਰੱਖ ਰਹੇ ਹਾਂ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਘਬਰਾਹਟ ਦੀ ਲੋੜ ਨਹੀਂ, ਇਹ ਕੁਦਰਤ ਹੈ। ਕੁਦਰਤ ਦਾ ਮਤਲਬ ਮਨੁੱਖ ਹਮੇਸ਼ਾ ਸਾਹਮਣਾ ਹੀ ਕਰਦਾ, ਮੁਕਾਬਲਾ ਹੀ ਕਰਦਾ। ਸੋ ਉਹਦੇ ਵਿੱਚੋਂ ਮਨੁੱਖ ਕਈ ਵਾਰੀ ਵੱਖਰੀਆਂ ਸਥਿਤੀਆਂ ਵੀ ਆ ਜਾਂਦੀਆਂ, ਚਾਹੇ ਉਹ ਪਾਣੀ ਹੈ ਚਾਹੇ ਕਿਸੇ ਹੋਰ ਤਰ੍ਹਾਂ ਦੇ ਫਲੱਡ ਦੇ ਰੂਪ ਦੇ ਵਿੱਚ। ਸੋ ਅਸੀਂ ਲਗਾਤਾਰ ਸਾਰੇ ਪ੍ਰਬੰਧ ਕੀਤੇ ਆ। ਸਾਡੇ ਕੋਲ ਟੋਟਲ ਜਿਹੜਾ ਕਿਤੇ ਕੋਈ ਰੈਸਕਿਊ ਦੀ ਲੋੜ ਆ ਉਹ ਵੀ ਸਾਡੇ ਕੋਲ ਟੀਮਾਂ ਆ ਗਈਆਂ ਨੇ। ਸੋ ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਔਰ ਮੈਂ ਵੀ ਖੁਦ ਜ਼ਮੀਨ ਦੇ ਉੱਤੇ ਕੰਮ ਕਰ ਰਿਹਾ। ਸੋ ਜਿੱਥੇ ਕਿਤੇ ਵੀ ਕੋਈ ਲੋਕਾਂ ਨੂੰ ਦਿੱਕਤ ਆ ਟੋਲ ਫ੍ਰੀ ਨੰਬਰ ਦਿੱਤੇ ਆ ਸਰਕਾਰ ਨੇ, ਸਾਡੇ ਅਧਿਕਾਰੀ ਸਾਹਿਬਾਨ ਵੀ ਲੋਕਾਂ ਦੇ ਵਿੱਚ ਜਾ ਰਹੇ ਆ। ਸੋ ਮੈਂ ਅੱਜ ਫਿਰ ਦੁਬਾਰਾ ਇਸ ਇਲਾਕੇ 'ਚ ਆਇਆ। ਸੋ ਜਿੱਥੇ ਕਿਤੇ ਨੁਕਸਾਨ ਵੀ ਲੋਕਾਂ ਦਾ ਹੋਇਆ, ਕਿਤੇ ਕੋਈ ਫਸਲ ਮਾਰੀ ਗਈ ਆ, ਕੋਈ ਸਬਜ਼ੀ ਮਾਰੀ ਗਈ ਆ, ਕਿਸੇ ਦਾ ਕੋਈ ਘਰ ਡਿੱਗਿਆ ਆ, ਉਹਦੇ ਲਈ ਸਪੈਸ਼ਲ ਗਰਦੌਰੀਆਂ ਦਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਐਲਾਨ ਵੀ ਕੀਤਾ ਗਿਆ। ਸੋ ਅਸੀਂ ਉਹਦੀ ਭਰਪਾਈ ਵੀ ਕਰਾਂਗੇ। ਪਰ ਚੰਗੀ ਗੱਲ ਇਹ ਆ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਜਿਹੜਾ ਆ ਉਹ ਨਹੀਂ ਉਹਦਾ। ਅਸੀਂ ਮਤਲਬ ਮੈਂ ਸਮਝਦਾ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਪੂਰੀਆਂ ਤਿਆਰੀਆਂ ਨੇ, ਹਰ ਕਿਸਮ ਦੀ ਸਥਿਤੀ ਦੇ ਨਾਲ ਪ੍ਰਸ਼ਾਸਨ ਸਰਕਾਰ ਲੋਕਾਂ ਦੇ ਨਾਲ ਹੈ। ਬਸ ਲੋਕਾਂ ਨੂੰ ਇਹੀ ਕਵਾਂਗੇ ਵੀ ਪਾਣੀ ਆ, ਇਹ ਆਇਆ ਔਰ ਇਹਨੇ ਚਲੇ ਜਾਣਾ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਹਟ ਦੀ ਲੋੜ ਨਹੀਂ। ਅਸੀਂ ਪੂਰੀ